ਕਿਉਂਕਿ ਮੈਂ ਲੇਟ ਹੋ ਗਈ ਸੀ ਆਉਣ ਨੂੰ। ਪਰ ਜੇ ਤੁਸੀਂ ਮੈਨੂੰ ਇਹ ਪੁੱਛੋ ਵੀ ਮੇਰੇ ਫਾਦਰ ਦੀ ਗੱਲ ਇਹ ਹਮੇਸ਼ਾ ਕੀ ਹੁੰਦੀ ਸੀ?
ਹਾਂਜੀ, ਫੋਨ ਤੇ ਕੀ ਗੱਲ ਕਰਦੇ ਸੀ?
ਦੀ ਡਿਵੈਲਪਮੈਂਟ, ਕਬੱਡੀ, ਮੁੰਡੇ ਤੇ ਟਰੀਜ਼, ਆਪਣੀ ਕਮਿਊਨਿਟੀ ਤੇ ਆਪਣੇ ਪਿੰਡ ਨੂੰ ਤੇ ਮੁੰਡਿਆਂ ਨੂੰ ਤੇ ਕਬੱਡੀ ਨੂੰ ਅੱਗੇ ਵਧਾਉਣਾ, ਉਹਨਾਂ ਦੀ ਇਹੀ ਗੱਲ ਹੁੰਦੀ ਸੀ।
ਮਨ 'ਚ ਆਸਾਂ ਹੋਣੀਆਂ ਨੇ ਕਿ ਜਾ ਕੇ ਫਾਦਰ ਨੂੰ ਮਿਲਣਾ, ਹਸਪੀਟਲ 'ਚ ਗਏ ਹੋ, ਕਿਹੜੀਆਂ ਉਹ ਰੀਝਾਂ ਮਨ ਦੀਆਂ ਮਨ ਵਿੱਚ ਰਹਿ ਗਈਆਂ ਜਿਹੜੀਆਂ ਉਹ ਤੁਸੀਂ ਕਰਨੀਆਂ ਸੀਗੀਆਂ? ਜਦੋਂ ਤੁਸੀਂ ਗਏ ਹੋ ਉੱਥੇ ਤਾਂ ਅੱਖ ਉਹਨਾਂ ਦੀ ਖੁੱਲੀ ਸੀ ਜਾਂ ਉਹ ਮੂਵਮੈਂਟ ਕਿੱਦਾਂ ਦੀ ਸੀਗੀ ਜਿਹੜੀ?
ਜਦੋਂ ਮੈਂ ਪਾਪਾ ਕੋਲ ਪਹੁੰਚੀ ਹਾਂ, ਉਦੋਂ ਉਹ ਸੀਨ ਨਹੀਂ ਤੇ it's a very difficult.
ਕਬੱਡੀ ਲਈ ਫਾਦਰ ਸਾਹਿਬ ਨੇ ਕਿੱਦਾਂ ਦੇ ਯਤਨ ਨੇ ਜਿਹੜੇ ਤੁਹਾਡੇ ਨਾਲ ਵੀ ਗੱਲਾਂ ਕਰਦੇ ਹੋਣਗੇ ਵੀ ਪ੍ਰਮੋਟ ਕਰ ਰਿਹਾ ਮੈਂ ਇਹ ਖਿਡਾਰੀ ਨੂੰ ਉਹ ਕੀਤਾ ਵਾ, ਕੀ ਹੁੰਦੀਆਂ ਸੀਗੀਆਂ ਉਹ ਗੱਲਾਂ ਜਿਹੜੀਆਂ?
ਮੈਨੂੰ ਤਾਂ ਲੱਗਦਾ ਪਾਪਾ ਨੇ ਸਾਰੀ ਉਮਰ ਕਬੱਡੀ ਦੀਆਂ ਹੀ ਗੱਲਾਂ ਕੀਤੀਆਂ, ਚਾਹੇ ਉਹ ਬੈਠ ਕੇ ਫਰੈਂਡਸ ਨਾਲ, ਘਰ ਪਰਿਵਾਰ ਨਾਲ। ਤੇ ਜਦੋਂ ਉਹ ਕਬੱਡੀ ਦੀ ਗੱਲ ਕਰਦੇ ਸੀ, ਮੈਂ ਦੇਖਦੀ ਸੀ ਉਹਨਾਂ ਨੂੰ ਬਹੁਤ ਐਨਰਜੀ ਮਿਲਦੀ ਸੀ ਜੇ ਗੱਲਾਂ ਵੀ ਕਰ ਰਹੇ ਆ, ਔਰ ਉਹਨਾਂ ਦੀ ਖੁਸ਼ੀ ਖੁਸ਼ੀ ਮੈਨੂੰ ਦਿਖਦੀ ਸੀ ਵੀ ਇਹ 'ਚ।
ਕਦੇ ਤੁਹਾਡਾ ਏਦਾਂ ਮਨ ਨਹੀਂ ਕੀਤਾ ਵੀ ਪਾਪਾ ਤੁਸੀਂ ਸਾਡੇ ਕੋਲੇ ਆ ਕੇ ਰਹੋ, ਵੀ ਇੰਨਾ ਟਾਈਮ ਹੋ ਗਿਆ?
ਅਸੀਂ ਟਰਾਈ ਤਾਂ ਕੀਤੀ ਸੀ।
ਹਾਂ, ਉਹ ਰਹਿੰਦੇ ਸੀਗੇ।
ਹਾਂ,
ਪਿਛਲੇ ਕੁਝ ਸਾਲਾਂ ਤੋਂ ਉਹ ਕੈਨੇਡਾ ਨਹੀਂ ਆਏ ਸੀ, ਅਬਾਊਟ 4 ਇਅਰਸ ਹੋ ਗਏ
ਸਟੇਡੀਅਮ ਗਿਆ।
ਕੋਵਿਡ ਤੋਂ ਬਾਅਦ, ਨਹੀਂ ਤਾਂ ਐਵਰੀ ਈਅਰ ਆਉਂਦੇ ਸੀ।
ਸੀਗੇ। ਪਰ ਤੇ ਉਹ ਤੋਂ ਪਹਿਲਾਂ ਤਾਂ ਉਹ ਹਰ ਸਾਲ ਆਉਂਦੇ ਸੀ, ਪਰ ਫਿਰ ਉਹੀ ਹੁੰਦਾ ਹੈ ਨਾ, ਜੇ ਤਾਂ ਸ਼ਾਇਦ ਉਹਨਾਂ ਨੇ ਆਪਣੀ ਇੱਕ ਇੰਟਰਵਿਊ 'ਚ ਵੀ ਕਿਹਾ ਸੀਗਾ ਜਦੋਂ ਪਹਿਲਾਂ ਲੀਗੀ ਸੀ ਵੀ ਜਾਂ ਤਾਂ ਮੈਂ ਆਪਣੀ ਜ਼ਿੰਦਗੀ ਕੰਫਰਟੇਬਲੀ ਜੀਵਾਂ, ਮੈਂ ਵੀ ਇਹ ਸਭ ਕਰ ਸਕਦਾ ਆਰਾਮ ਨਾਲ ਘਰ ਨਾਲ ਬੈਠਾ, ਜਾਂ ਫਿਰ ਮੈਂ ਇੱਥੇ ਰਹਿ ਕੇ ਜਿਹੜੇ ਮੇਰੇ ਬੱਚੇ ਹੈਗੇ ਆ ਉਹਨਾਂ ਦੇ ਲਈ ਕੁਛ ਕਰਾਂ। ਇਹ ਦੋਨੋਂ ਚੀਜ਼ਾਂ ਤਾਂ ਪੋਸੀਬਲ ਨਹੀਂ ਹੋਣੀਆਂ ਸੀਗੀਆਂ, ਇਸ ਲਈ ਸ਼ਾਇਦ ਉਹਨਾਂ ਨੇ ਇਹ ਚੁਣਿਆ ਕਿ ਮੈਂ ਪਿੰਡ ਆ ਕੇ ਆਪਣੇ ਜਿੰਮ ਅਤੇ ਕਬੱਡੀ ਦਾ ਨਾਂ ਰੌਸ਼ਨ ਕਰਾਂ।
ਟੋਨੀ ਦੇ ਨਾਮ ਤੇ ਕਲੱਬ ਬਣਾਇਆ ਸੀ, ਲੰਕਾ ਟੋਨੀ, ਤੇ ਤੁਹਾਡਾ ਬ੍ਰਦਰ ਸੀ।
ਇਹ ਉਹਦੇ ਵਿੱਚ ਜਨਰਲ ਕਲੱਬ ਦੇ ਬੇਟੀ ਵੀ ਜਨਰਲ ਸੈਕਟਰੀ ਹੈ।
ਹਾਂਜੀ, ਉਹ ਉਹਨਾਂ ਦੀ, ਉਹ ਮੈਨੂੰ ਜਿਵੇਂ ਸਾਰਿਆਂ ਨੂੰ ਪਤਾ, ਉਹਨਾਂ ਦੀ ਸਾਰੀ ਚੀਜ਼ ਸੀ ਆਪਣੀ ਗੇਮ ਦੇ ਆਲੇ ਦੁਆਲੇ ਘੁੰਮਦੀ ਸੀਗੀ। ਇਸ ਲਈ ਉਹਨਾਂ ਨੇ ਜਦੋਂ ਟੋਨੀ ਗਿਆ ਅਤੇ ਜਿੰਮ ਅਤੇ ਹੋਸਟਲ ਵੀ ਉਸੇ ਨਾਂ 'ਤੇ ਬਣਾਇਆ ਅਤੇ ਕਬੱਡੀ ਨੂੰ ਸਮਰਪਿਤ ਕੀਤਾ, ਅਤੇ ਸਾਰੇ ਮੁੰਡੇ ਜਿਹੜੇ ਆਉਂਦੇ ਸੀ ਉਹ ਉਸ ਅਕੈਡਮੀ ਦੇ ਅੰਡਰ ਖੇਡਦੇ ਸੀ ਅਤੇ ਕਬੱਡੀ ਸਿੱਖਦੇ ਸੀ ਉਹਨਾਂ ਤੋਂ।
ਜਿਹੜਾ ਇਹ ਜਿੰਮ ਟੋਨੀ ਦੇ ਨਾਮ ਤੇ ਚੱਲਿਆ, ਇਹ ਅੱਗੇ ਇਹ ਲਵਾਰਿਸ ਤਾਂ ਨਹੀਂ ਹੋ ਜੂ?
ਨਹੀਂ,
ਇਹਨੂੰ ਤੁਸੀਂ ਪ੍ਰਮੋਟ ਕਰੋਗੇ, ਇਦਾਂ ਹੀ
ਨਹੀਂ ਨਹੀਂ।
ਨਹੀਂ, ਬਿਲਕੁਲ।
ਸਾਂਭੀ ਰੱਖੋਗੇ?
ਜੇ ਤੁਸੀਂ
ਮੈਂ ਤਾਂ ਇਹ ਕਹੂੰਗਾ, ਸਾਰੀ ਜ਼ਿੰਦਗੀ ਉਹਨਾਂ ਨੇ ਕਮਿਊਨਿਟੀ ਨੂੰ ਦਿੱਤੀ, ਪਿੰਡ ਨੂੰ ਦਿੱਤੀ।
ਥੋੜਾ ਉੱਚਾ ਕਰੋ।
ਹੁਣ ਪਿੰਡ ਵਾਲਿਆਂ ਦੀ ਵਾਰੀ ਹੈ ਕਿ ਇਹਨੂੰ ਸਾਂਝੇ ਤਰੀਕੇ ਨਾਲ ਸਾਨੂੰ ਸਪੋਰਟ ਕਰਨ ਤਾਂ ਐਂਡ ਡੈਫੀਨੇਟਲੀ ਇਦਾਂ ਹੀ ਇਹ ਜਿਮ ਵੀ ਇੱਥੇ ਰਹੂਗੀ, ਹੋਸਟਲ ਵੀ ਤੁਸੀਂ ਦੇਖਿਆ ਹੋਣਾ ਉੱਪਰ ਹੈਗਾ, ਮੁੰਡੇ ਆ ਕੇ ਇੱਥੇ ਫ੍ਰੀ ਕੋਚਿੰਗ ਕਰਦੇ ਰਹੇ ਆ ਤੇ ਅੱਗੇ ਵੀ ਕਰਦੇ ਰਹਿਣਗੇ।
ਸਾਨੂੰ ਸਪੋਰਟ ਕਰ।
ਸਾਡੇ ਗੁਰੀ ਜੀ ਵੀ ਹੈਗੇ, ਪਹਿਲਵਾਨ ਸਾਹਿਬ ਸਾਡੇ।
ਤੁਹਾਡੇ ਨਾਲ ਆਖਰੀ ਪਲ ਕਿੱਦਾਂ ਦੇ ਸੀ?
ਹਾਂ।
ਆਖਰੀ ਟਾਈਮ ਕਦੋਂ ਗੱਲ ਹੋਈ ਸੀ ਤੁਹਾਡੀ ਤੇ ਕੀ ਗੱਲ ਹੋਈ ਸੀ?
ਮੇਰੀ ਨਿਊ ਇਅਰ ਦੇ ਟਾਈਮ ਤੇ ਗੱਲ ਹੋਈ ਸੀ ਤੇ ਉਹਦੇ ਬਾਅਦ ਮੈਂ ਥੋੜ੍ਹਾ ਜਿਹਾ ਬਿਜ਼ੀ ਹੋ ਗਿਆ ਸੀ ਤੇ ਉਹਦੇ ਬਾਅਦ ਇੱਕ ਵਾਰ ਹੋਰ ਹੋਈ ਸੀ, but it was a short talk.
ਜਿਵੇਂ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਕਬੱਡੀ ਦੇ ਨਾਮ ਲਿਖੀ ਆ, ਤੁਹਾਡੇ ਨਾਲ ਵੀ ਕਦੇ ਗੱਲਾਂ ਕੀਤੀਆਂ ਹੋਣੀਆਂ ਕਬੱਡੀ ਨੂੰ ਲੈ ਕੇ?
ਜੀ, his first and last love was kabaddi. ਖਾਸ ਕਰ ਜਿੱਦਾਂ ਮੈਂ ਪਹਿਲਾਂ ਵੀ ਉਹਨਾਂ ਨੂੰ ਕਹਿ ਰਿਹਾ ਸੀ ਕਿ ਆਪਣੇ ਟਾਈਮ ਦੇ ਉਹ ਟੌਪ ਦੇ ਪਲੇਅਰ ਰਹੇ ਹੈ, ਟੌਪ ਦੇ ਕੋਚ ਰਹੇ ਹੈ ਤੇ ਇੱਕ ਵਧੀਆ ਇਨਸਾਨ ਤਾਂ ਉਹ ਸੀਗੇ ਹੀ। He was gem of a person.
ਸਾਡੇ ਵਿੱਚ ਅੱਜ ਉਹ ਸਿਤਾਰਾ ਨਹੀਂ ਹੈ, ਪਰ ਉਹ ਕਿਤੇ ਆਸਮਾਨ ਦੇ ਵਿੱਚ ਬੈਠ ਕੇ ਅੱਜ ਸਿਤਾਰਾ ਜਾ ਕੇ ਉੱਥੋਂ ਆਪਣਾ ਆਸ਼ੀਰਵਾਦ ਦਊਗਾ ਸਾਡੇ ਕਬੱਡੀ ਦੇ ਜਿਹੜੇ ਚਾਹਵਾਨ ਲੋਕ ਨੇ। ਇਹਦੇ ਵਿੱਚ ਉਹਦੀ ਖੁਸ਼ੀ ਹਮੇਸ਼ਾ ਰਹੀ ਹੈ ਤੇ ਅੱਗੇ ਵੀ ਰਹੇਗੀ।
ਦੇਖੋ, ਕੋਚ ਦੇਵੀ ਦਿਆਲ ਜੀ ਦਾ ਜਿਵੇਂ ਇੱਕਣ ਤੁਰ ਜਾਣਾ ਨਾ, ਬੜਾ ਦੁੱਖ ਹੋਇਆ ਸੁਣ ਕੇ, ਕਿਉਂਕਿ ਇਹ ਗੱਲਾਂ ਤਾਂ ਸਾਡੇ ਆ ਚਿੱਤੇ ਵੀ ਨਹੀਂ ਸੀਗੀਆਂ। ਕਿਉਂ ਪਿੱਛੇ ਮੈਨੂੰ ਲੱਗਦਾ ਥੋੜ੍ਹੇ ਜਿਹੇ ਦਿਨ ਪਹਿਲਾਂ ਮੰਤਰੀ ਖੁੰਡੀਆਂ ਸਾਹਿਬ ਨਾਲ ਮੈਂ ਖੁਦ ਮਿਲ ਕੇ ਗਿਆ, ਮੇਰੇ ਕੋਲ ਮਹੀਨਾ ਕੁ ਹੋਇਆ, ਬੜੀ ਵਧੀਆ ਸਿਹਤ ਸੀਗੀ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਤੀ ਲੱਗਦੀ। ਪਰ ਜਦੋਂ ਸਭ ਕੁਛ ਸੁਣਿਆ, ਬੜਾ ਮਨ ਨੂੰ ਦੁੱਖ ਹੋਇਆ। ਤੁਹਾਨੂੰ ਪਤਾ ਹੀ ਹੈ ਵੀ ਇੱਕ ਬਹੁਤ ਵੱਡੀ ਹਸਤੀ ਨੇ ਦੇਵੀ ਦਿਆਲ ਜੀ, ਅਤੇ ਜਿਹੜਾ ਉਹ ਘਾਟਾ ਖੇਡ ਜਗਤ ਨੂੰ ਕਹਿ ਲਓ ਜਾਂ ਮਾਂ ਖੇਡ ਕਬੱਡੀ ਨੂੰ ਕਹਿ ਲਈਏ ਵੀ ਜੋ ਪੈ ਗਿਆ, ਉਹ ਕਦੇ ਪੂਰਾ ਨਹੀਂ ਹੋ ਸਕਦਾ, ਨਾ ਪੂਰਾ ਹੋਣ ਵਾਲਾ ਘਾਟਾ ਹੈ ਖੇਡ ਜਗਤ ਵਾਸਤੇ, ਖਾਸ ਕਰਕੇ ਕਬੱਡੀ ਵਾਸਤੇ ਕਹੀਏ, ਕਿਉਂਕਿ ਬਹੁਤ ਵੱਡੇ ਵੱਡੇ ਖਿਡਾਰੀ ਦੇਵੀ ਦਿਆਲ ਜੀ ਨੇ ਕਬੱਡੀ ਦੇ ਤਿਆਰ ਕੀਤੇ ਨੇ, ਆਪਾਂ ਸਾਰੇ ਜਾਣਦੇ ਹਾਂ। ਪਰ ਬੜਾ ਲੱਗਿਆ ਮਨ ਨੂੰ ਜਦੋਂ ਸੁਣੀ ਇਹ ਖਬਰ, ਅਤੇ ਮੰਤਰੀ ਸਾਹਿਬ ਜੀ ਦਾ ਬੜਾ ਮੋਹ ਆ ਉਹਨਾਂ ਨਾਲ, ਉਹਨਾਂ ਨੂੰ ਵੀ ਜਦੋਂ ਪਤਾ ਲੱਗਿਆ ਬਹੁਤ ਦੁਖੀ ਸਨ ਅਤੇ ਬੜਾ ਲੱਗਿਆ ਵੀ ਇੱਕ ਜਿਹੜੀ ਚੀਜ਼ ਆ ਚੇਤੇ ਵੀ ਨਹੀਂ ਸੀਗੀ ਨਾ, ਉਹ ਵਾਪਰ ਗਈ।
ਇਲਾਕੇ ਦਾ ਨਾਮ ਇਹਨਾਂ ਦੇ ਨਾਂ, ਆਪਣਾ ਇਲਾਕਾ ਇਹਨਾਂ ਦੇ ਨਾਮ ਨਾਲ ਮਸ਼ਹੂਰ ਸੀਗਾ ਕਾਫੀ। ਮਾਲਵੇ ਕਾਲਜ ਦੀ ਜਿਹੜੀ ਪਹਿਲੀ ਕਬੱਡੀ ਟੀਮ ਬਣੀ ਆ, ਉਹਦੇ ਵਿੱਚ ਸੀ ਇਹ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ, ਮਾਲਵੇ ਦੀਆਂ ਜਿਹੜੀਆਂ ਜਦੋਂ ਆਪਾਂ ਜਾਣ ਲੱਗੇ ਹਾਂ, ਕਹਿ ਲਈਏ ਵਿਦੇਸ਼ਾਂ ਦੀ ਧਰਤੀ 'ਤੇ ਖੇਡਣ ਲੱਗੇ ਹਾਂ, ਤਾਂ ਮਾਲਵੇ ਵਿਦੇਸ਼ਾਂ ਦੀ ਧਰਤੀ ਉੱਪਰ ਮਾਲਵਾ ਕਾਲਜ ਬੌਂਦਲੀ ਦੇ ਨਾਂ 'ਤੇ ਟੀਮ ਖੇਡਦੀ ਰਹੀ ਹੈ। ਉੱਥੇ ਇੱਕ ਬੜੇ ਮਾਣ ਵਾਲੀ ਗੱਲ ਤੀ। ਉਹ ਸਾਰਾ ਕੁਛ ਸੰਭਵ ਤਾਂ ਹੈ ਜੇ ਦੇਵੀ ਦਿਆਲ ਜੀ ਦੀ ਕੋਚ ਜੀ ਦੀ ਯੋਗ ਅਗਵਾਈ ਦੇ ਹੇਠ। ਮੈਨੂੰ ਯਾਦ ਆ ਵੀ ਜਦੋਂ ਸ਼ੁਰੂ ਸ਼ੁਰੂ ਪਹਿਲੀ ਵਾਰ ਵਿਦੇਸ਼ਾਂ ਦੀ ਧਰਤੀ 'ਤੇ ਜਾਣ ਲੱਗੀਆਂ ਨੇ ਟੀਮਾਂ, ਉੱਥੇ ਜਿਵੇਂ ਪਾਕਿਸਤਾਨ ਦੀ ਟੀਮ ਨੇ ਖੇਡਣਾ, ਉਹ ਦੇਸ਼ਾਂ ਦੇ ਨਾਂ 'ਤੇ ਖੇਡਦੀ, ਤਾਂ ਇੱਕ ਟੀਮ ਇਹੋ ਜਿਹੀ ਸੀਗੀ ਜਿਹੜੀ ਪੰਜਾਬ ਤੋਂ ਜਾਂਦੀ ਸੀਗੀ ਅਤੇ ਮਾਲਵਾ ਕਾਲਜ ਦੇ ਨਾਂ 'ਤੇ ਖੇਡਦੀ ਸੀਗੀ। ਬੜੇ ਫਖਰ, ਸਾਨੂੰ ਮਾਣ ਆ ਉਹਨਾਂ ਚੀਜ਼ਾਂ 'ਤੇ ਸਾਰੀਆਂ 'ਤੇ।
ਇੱਕ ਬਹੁਤ ਹੀ ਕਬੱਡੀ ਜਗਤ ਲਈ, ਸਮੁੱਚੇ ਪੰਜਾਬ ਲਈ, ਸਮੁੱਚੇ ਕਬੱਡੀ ਪ੍ਰੇਮੀਆਂ ਲਈ ਇੱਕ ਬਹੁਤ ਦੁਖਦਾਈ ਖਬਰ ਜੋ ਪਿਛਲੇ ਸਮੇਂ 'ਚ ਵਾਪਰੀ ਕਿ ਸਾਡੇ ਇੱਥੋਂ ਕੋਚ ਸਾਹਿਬ ਦੇਵੀ ਦਿਆਲ ਜੀ ਇਸ ਫਾਨੀ ਸੰਸਾਰ ਨੂੰ ਛੱਡ ਕੇ ਸਦਾ ਲਈ ਚਲੇ ਗਏ। ਜੇ ਮੈਂ ਕਹਾਂ ਵੀ ਉਹਨਾਂ ਦਾ ਯੋਗਦਾਨ ਕਬੱਡੀ ਲਈ, ਸਾਡੇ ਇਲਾਕੇ ਲਈ, ਨੌਜਵਾਨ ਮੁੰਡਿਆਂ ਲਈ, ਨਸ਼ੇ ਦੇ ਵਿਰੋਧੀ ਹਰੇਕ ਚੀਜ਼ ਦੇ ਵਿੱਚ ਮੋਹਰੀ ਹੋ ਕੇ ਉਹਨਾਂ ਨੇ ਯੋਗਦਾਨ ਪਾਇਆ। ਜਦੋਂ ਉਹਨਾਂ ਦਾ ਪੁੱਤ ਇਸ ਦੁਨੀਆ ਤੋਂ ਚਲੇ ਗਿਆ ਤਾਂ ਉਸ ਤੋਂ ਬਾਅਦ ਜਿੰਨੇ ਵੀ ਪਲੇਅਰ ਉਹਨਾਂ ਨੇ ਪੈਦਾ ਕੀਤੇ, ਮੇਰੀ ਆਪਣੀ ਉਹਨਾਂ ਨਾਲ ਜਦੋਂ ਵਾਰਤਾ ਹੋਈ, ਉਹਨਾਂ ਨੇ ਕਿਹਾ ਵੀ ਮੈਨੂੰ ਸਾਰੇ ਹੀ ਮੇਰੇ ਪੁੱਤਾਂ ਵਰਗੇ ਨੇ, ਮੇਰੇ ਟੋਨੀ ਵਰਗੇ ਨੇ, ਤੇ ਉਹਨਾਂ ਨੂੰ ਉਹਨਾਂ ਨੇ ਟ੍ਰੇਨ ਵੀ ਕੀਤਾ। ਅਤੇ ਅੱਜ ਇੱਕ ਬਹੁਤ ਵਧੀਆ ਅਕੈਡਮੀ ਇੱਥੇ ਚੱਲ ਰਹੀ ਹੈ, ਜਿਹਦੇ ਵਿੱਚ ਹਜ਼ਾਰਾਂ ਸੈਂਕੜੇ ਬੱਚੇ, ਜੇ ਮੈਂ ਕਹਾਂ, ਇੱਥੋਂ ਪਲੇਅਰ ਪੈਦਾ ਹੋਏ ਨੇ, ਆਉਣ ਵਾਲੇ ਸਮੇਂ 'ਚ ਹੁੰਦੇ ਵੀ ਰਹਿਣਗੇ। ਤੇ ਇੱਕ ਇਹ ਵੀ ਗੱਲ ਮੈਂ ਕਹੂੰਗਾ ਵੀ ਜਿਹੜਾ ਵੀ ਸਮੁੱਚੇ ਕਬੱਡੀ ਦਾ ਕੋਈ ਵੀ ਪਲੇਅਰ ਰਿਲੇਟਡ ਜਿਹੜਾ ਅੱਜ ਉਚਾਈਆਂ ਛੂਹ ਰਿਹਾ, ਉਹਨਾਂ ਨੇ ਕਦੇ ਨਾ ਕਦੇ ਕਿਸੇ ਨਾ ਕਿਸਮ ਦੀ ਟ੍ਰੇਨਿੰਗ ਜ਼ਰੂਰ ਦੇਵੀ ਦਿਆਲ ਜੀ ਤੋਂ ਲਈ ਸੀ। ਤੇ ਇੱਕ ਬਹੁਤ ਹੀ ਨਾ ਪੂਰਾ ਹੋਣ ਵਾਲਾ ਘਾਟਾ ਸਮੁੱਚੇ ਕਬੱਡੀ ਜਗਤ ਲਈ, ਅਤੇ ਇੱਕ ਮਾਣ ਵੀ ਹੁੰਦਾ ਵੀ ਅਜਿਹਾ ਪਲੇਅਰ ਹੈ, ਅਜਿਹਾ ਇਨਸਾਨ ਜਿਹੜਾ ਧਰਤੀ ਨਾਲ ਜੁੜ ਕੇ, ਜ਼ਮੀਨ ਦੇ ਪੱਧਰ ਤੋਂ ਉੱਠ ਕੇ ਇੰਨਾ ਉਚਾਈ ਤੇ ਪਹੁੰਚਿਆ ਤੇ ਇਸ ਇਲਾਕੇ ਦਾ ਨਾਮ ਸਮੁੱਚੇ ਪੰਜਾਬ ਦੇ ਵਿੱਚ, ਸਮੁੱਚੀ ਦੁਨੀਆ ਦੇ ਵਿੱਚ ਕਬੱਡੀ ਦੇ ਪਲੇਅਰ ਦੇ ਤੌਰ ਦੇ ਉੱਤੇ, ਪਹਿਲਾਂ ਪਲੇਅਰ ਤਕੜੇ ਰਹੇ, ਫਿਰ ਕੋਚ ਦੇ ਤੌਰ ਦੇ ਉੱਤੇ ਉਹਨੇ ਰੋਸ਼ਨ ਕੀਤਾ।
ਵੱਡੇ ਬਾਦਲ ਸਾਹਿਬ ਨਾਲ ਬੜੀ ਨੇੜਤਾ ਸੀ ਇਹਨਾਂ ਦੀ, ਪਾਰਟੀ ਵੱਲੋਂ ਕੀ ਕਹਿਣਾ ਚਾਹੁੰਦੇ?
ਪਾਰਟੀ ਪ੍ਰਧਾਨ ਸਾਹਿਬ ਨਾਲ, ਸੁਖਬੀਰ ਜੀ ਨਾਲ ਮੇਰੀ ਗੱਲ ਹੋਈ ਸੀ ਜਿਸ ਦਿਨ ਇਹਨਾਂ ਦਾ ਦੇਹਾਂਤ ਹੋਇਆ।
ਉਹ ਯਕੀਨਨ ਤੌਰ ਤੇ ਇੱਥੇ ਆ ਕੇ ਪਰਿਵਾਰ ਨਾਲ ਦੁੱਖ ਸਾਂਝਾ ਕਰਨਗੇ, ਕਿਉਂਕਿ ਇਹਨਾਂ ਦਾ ਨਿੱਜੀ ਤੌਰ ਦੇ ਉੱਤੇ ਬਾਦਲ ਸਾਹਿਬ ਨਾਲ ਬੜਾ ਪਿਆਰ ਸੀ। ਤੇ ਜਿਵੇਂ ਜਦੋਂ ਇਹਨਾਂ ਦਾ ਬੇਟਾ ਪੂਰਾ ਹੋਇਆ, ਜੋ ਇਹਨਾਂ ਦੇ ਪਰਿਵਾਰ ਦੇ ਵਿੱਚ ਬਹਿ ਕੇ ਉਹਨਾਂ ਨੇ ਇੱਕੋ ਗੱਲ ਕਹੀ ਸੀ ਦੇਵੀ ਦਿਆਲ ਜੀ ਨੂੰ ਵੀ ਦੇਖੋ, ਤੁਸੀਂ ਬਹੁਤ ਸੋਹਣਾ ਕੰਮ ਕਰਦੇ ਹੋ, ਟ੍ਰੇਨਿੰਗ ਵਧੀਆ ਦਿੰਦੇ ਹੋ, ਤੇ ਮੈਂ ਇੱਕ ਚਾਹੁੰਦਾ ਵੀ ਤੁਸੀਂ ਮੈਨੂੰ ਦੱਸੋ ਮੈਂ ਪੋਸਟ ਕਿਹੜੀ ਦੇਵਾਂ, ਕੀ ਤੁਹਾਨੂੰ ਫੈਸਿਲਿਟੀ ਚਾਹੀਦੀਆਂ ਨੇ, ਕੀ ਅਲਾਉਂਸ ਚਾਹੀਦਾ, ਮੈਂ ਸਭ ਕੁਝ ਦੇਣ ਨੂੰ ਤਿਆਰ ਹਾਂ। ਜਿਹੋ ਜਿਹੀ ਟ੍ਰੇਨਿੰਗ ਤੁਸੀਂ ਇੱਥੇ ਦਿੰਦੇ ਹੋ ਵੀ ਸਾਡੇ ਬਾਦਲ ਪਿੰਡ ਆ ਕੇ ਕੋਈ ਇਹੋ ਜਿਹਾ ਕੰਮ ਕਰੋ ਤੇ ਤੁਸੀਂ ਉਸ ਲਈ ਮੈਂ ਤੁਹਾਨੂੰ ਹਰੇਕ ਪੱਖੋਂ ਸਹਾਇਤਾ ਕਰੂੰਗਾ। ਸੋ ਪਰ ਦੇਵੀ ਦਿਆਲ ਜੀ ਨੇ ਇੱਥੇ ਹੀ ਆਪਣੇ ਬੇਟੇ ਦੇ ਨਾਮ ਤੇ ਅਕੈਡਮੀ ਖੋਲ੍ਹਣ ਦਾ ਫੈਸਲਾ ਕੀਤਾ ਤੇ ਸਮੁੱਚੀ ਪਾਰਟੀ ਵੱਲੋਂ ਬੜਾ ਅੱਜ ਸਾਨੂੰ ਦੁੱਖ ਹੋਇਆ ਵੀ ਅਜਿਹੇ ਸਾਡੇ 'ਚ ਪਲੇਅਰ, ਅਜਿਹੇ ਕੋਚ ਸਾਡੇ ਵਿੱਚੋਂ ਚਲੇ ਗਏ। ਤੇ ਯਕੀਨਨ ਤੌਰ ਦੇ ਉੱਤੇ ਸਮੁੱਚੀ ਸਾਡੀ ਜਿਹੜੀ ਲੀਡਰਸ਼ਿਪ ਆ, ਉਹ ਗਹਿਰਾ ਦੁੱਖ ਪ੍ਰਗਟ ਕਰਦੀ ਆ ਪਰਿਵਾਰ ਨਾਲ, ਤੇ ਆਉਣ ਵਾਲੇ ਸਮੇਂ 'ਚ ਸਾਡੇ ਜੋ ਲੀਡਰਸ਼ਿਪ ਸੀਨੀਅਰ ਦੇ ਬੰਦੇ ਪਰਿਵਾਰ ਨਾਲ ਆ ਕੇ ਜ਼ਰੂਰ ਦੁੱਖ ਸਾਂਝਾ ਕਰਨਗੇ।
ਮੇਰਾ ਨਾਮ ਰਾਜਕੁਮਾਰ ਸੱਲਾ ਜੀ। ਮੈਂ ਇਟਲੀ ਕਬੱਡੀ ਫੈਡਰੇਸ਼ਨ ਦਾ ਜਨਰਲ ਸੈਕਟਰੀ ਰਿਹਾ ਤੇ ਕੋਚ ਸਾਹਿਬ ਦੇ ਮੈਂ ਕਾਫੀ ਕਰੀਬੀ ਰਿਹਾ, ਦੇਵੀ ਦਿਆਲ ਜੀ ਦੇ। ਹੁਣ ਅਸੀਂ, ਮੈਂ, ਗੁਰਮੇਲ ਪਹਿਲਵਾਨ ਜੀ, ਜੈਮਲ ਸਿੰਘ ਚੌਹਾਨ ਜੀ ਤੇ ਦੇਵੀ ਦਿਆਲ ਜੀ ਕੋਚ ਸਾਹਿਬ, ਅਸੀਂ ਸਾਰੇ ਪੰਜਾਬ ਕਬੱਡੀ ਐਸੋਸੀਏਸ਼ਨ ਵਿੱਚ ਅਹੁਦੇਦਾਰ ਹਾਂ ਤੇ ਇਕੱਠੇ ਕੰਮ ਕਰਦੇ ਸੀ। ਤੇ ਦੇਵੀ ਦਿਆਲ ਜੀ ਨਾਲ ਨਾਲ ਪੰਜਾਬ ਕਬੱਡੀ ਐਸੋਸੀਏਸ਼ਨ ਦੇ ਨਾਲ ਨਾਲ ਮੇਜਰ ਲੀਗ ਦੇ ਵਿੱਚ ਵੀ ਸਰਪ੍ਰਸਤ ਨੇ। ਤੇ ਇਹ ਪਿਛਲੇ ਸੰਡੇ ਨੂੰ 14 ਤਰੀਕ ਨੂੰ ਇਹਨਾਂ ਦੀ ਹਾਲਤ ਜ਼ਿਆਦਾ ਖਰਾਬ ਹੋਣ ਕਰਕੇ ਇਹਨਾਂ ਨੂੰ ਫੋਰਟਿਸ ਹਸਪੀਟਲ ਲੁਧਿਆਣਾ ਵਿੱਚ ਲਿਆਂਦਾ ਗਿਆ। ਤੇ ਮੈਂ ਉੱਥੇ ਲੁਧਿਆਣਾ ਨੇੜੇ ਹੀ ਰਹਿੰਦਾ ਤੇ ਮੈਂ ਗੁਰਮੇਲ ਪਹਿਲਵਾਨ ਜੀ ਦਾ ਮੈਨੂੰ ਫੋਨ ਆਇਆ ਵੀ ਉਹਨਾਂ ਦੀ ਹਾਲਤ ਜ਼ਿਆਦਾ ਖਰਾਬ ਆ ਤੇ ਪਹਿਲਵਾਨ ਜੀ ਵੀ ਠੀਕ ਨਹੀਂ ਸੀਗੇ, ਇਸ ਕਰਕੇ ਮੈਂ ਉੱਥੇ ਪਹੁੰਚਿਆ। ਇਹਨਾਂ ਦੀ ਸ਼ੂਗਰ ਬਹੁਤ ਜ਼ਿਆਦਾ ਸੀ, ਤਕਰੀਬਨ 700 800 ਹੋ ਚੁੱਕੀ ਸੀਗੀ। ਤੇ
ਤੁਸੀਂ ਜਦ ਆਖਰੀ ਟਾਈਮ ਉਹਨਾਂ ਨੂੰ ਆਖਰੀ ਦਿਨ ਮਿਲੇ ਹੋ, ਕਿਹੜੇ ਦਿਨ?
ਕੀ ਗੱਲਬਾਤ ਹੋਈ ਆ?
ਕੀ ਗੱਲਬਾਤ ਹੋਈ ਹੈ ਤੁਹਾਡੀ?
ਜਦੋਂ ਉਹਨਾਂ ਨੂੰ ਹਸਪੀਟਲ 'ਚ ਲਿਆਂਦਾ ਗਿਆ ਜੀ ਸੰਡੇ, ਉਹ ਸੁਰਤ ਨਹੀਂ ਸੀ ਉਹਨਾਂ ਨੂੰ। ਉਸ ਤੋਂ ਬਾਅਦ ਉਹ ਹੋਸ਼ 'ਚ ਆਏ ਨਹੀਂ ਜੀ, ਡੈਥ ਤੱਕ ਉਹ ਹੋਸ਼ 'ਚ ਨਹੀਂ ਆਏ ਹੈਗੇ।
ਨਹੀਂ, ਕੋਈ ਗੱਲਬਾਤ ਨਹੀਂ?
ਨਹੀਂ, ਕੋਈ ਗੱਲਬਾਤ ਕਿਸੇ ਨਾਲ ਨਹੀਂ ਹੋਈ ਸੀ ਉਹਨਾਂ ਦੀ। ਉਹਨਾਂ ਦੀ ਗੱਲਬਾਤ ਜੋ ਵੀ ਆ, ਸੈਚਰਡੇ ਨਾਈਟ ਉਹਨਾਂ ਦੇ ਘਰ ਹੀ ਹੋਈ ਆ ਤੇ ਉਸ ਤੋਂ ਬਾਅਦ ਉਹਨਾਂ ਦੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ।
ਅੱਜ ਬਹੁਤ ਹੀ ਇੱਦਾਂ ਦੁੱਖ ਭਰਿਆ ਸਮਾਂ ਆ ਕਬੱਡੀ ਜਗਤ ਉੱਤੇ, ਖੇਡ ਜਗਤ ਉੱਪਰ। ਸਾਡੇ ਵਿੱਚੋਂ ਇੱਕ ਇਹੋ ਜਿਹੀ ਸ਼ਖਸੀਅਤ ਚਲੀ ਗਈ ਜੋ ਕਿ ਬਹੁਤ ਹੀ ਅਗਾਂਹ ਵਧੂ ਸੋਚ ਵਾਲੇ, ਪੜ੍ਹੇ ਲਿਖੇ ਅਤੇ ਹਮੇਸ਼ਾ ਖੁਦ ਗਰਾਊਂਡਾਂ ਨਾਲ ਜੁੜੇ, ਆਪਣੇ ਅੰਤ ਸਮੇਂ ਤੱਕ ਗਰਾਊਂਡਾਂ ਵਿੱਚ ਰਹਿਣ ਵਾਲੇ ਅਤੇ ਦਿਸ਼ਾ ਨਿਰਦੇਸ਼ ਦੇਣ ਵਾਲੇ ਇੱਕ ਮਾਰਗਦਰਸ਼ਕ ਦਾ ਜਿਹੜਾ ਦੁਨੀਆ ਤੋਂ ਰੁਖਸਤ ਹੋ ਜਾਣਾ ਸਾਡੇ ਸਾਰਿਆਂ ਲਈ ਬਹੁਤ ਵੱਡਾ ਘਾਟਾ ਆ। ਪਹਿਲਾਂ ਸਾਡਾ ਵੀਰ ਸੰਦੀਪ ਚਲਾ ਗਿਆ, ਹਜੇ ਉਹਦਾ ਆਪਾਂ ਕਹਿ ਸਕਦੇ ਹਾਂ ਸੋਗ ਠੰਡਾ ਵੀ ਨਹੀਂ ਸੀ ਹੋਇਆ, ਕੋਚ ਸਾਹਿਬ ਦੀ ਖਬਰ ਆ ਗਈ। ਅਤੇ ਜਿਹੜੇ ਕਬੱਡੀ ਜਗਤ ਨੂੰ ਬਹੁਤ ਵੱਡੇ ਇਹ ਜਿਹੜੇ ਘਾਟੇ ਪਏ ਆ। ਅਸੀਂ ਅੱਜ ਇਸ ਦੁੱਖ ਦੇ ਸਮੇਂ ਵਿੱਚ ਸਾਰੇ ਕਬੱਡੀ ਜਗਤ ਵੱਲੋਂ, ਚਾਹੇ ਉਹ ਮੇਜਰ ਲੀਗ ਕਬੱਡੀ ਫੈਡਰੇਸ਼ਨ ਹੈ ਜਾਂ ਪੰਜਾਬ ਕਬੱਡੀ ਐਸੋਸੀਏਸ਼ਨ ਵਾਲੇ ਨੁਮਾਇੰਦੇ ਤੇ ਜਾਂ ਹੋਰ ਵੀ ਸਮੁੱਚਾ ਕਬੱਡੀ ਜਗਤ ਜਿੰਨਾ ਵੀ ਹੈਗਾ, ਸਾਰੇ ਇਸ ਦੁੱਖ ਵਿੱਚ, ਪਰਿਵਾਰ ਦੇ ਦੁੱਖ ਵਿੱਚ ਸ਼ਰੀਕ ਹੁੰਦੇ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਕੋਚ ਸਾਹਿਬ ਦੀ ਜਿਹੜੀ ਆਤਮਾ ਨੂੰ ਸ਼ਾਂਤੀ ਬਖਸ਼ਣ, ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਅਤੇ ਖੇਡ ਕਬੱਡੀ, ਮਾਂ ਖੇਡ ਕਬੱਡੀ ਨੂੰ ਹੋਰ ਬੁਲੰਦੀਆਂ 'ਤੇ ਆਪਾਂ ਸਾਰੇ ਰਲ ਮਿਲ ਕੇ ਲਿਜਾ ਸਕੀਏ। ਜਿਹੜਾ ਉਹਨਾਂ ਦਾ ਸੁਪਨਾ ਸੀ ਕਬੱਡੀ ਵਾਸਤੇ, ਉਹ ਪੂਰਾ ਕਰ ਸਕੀਏ।
ਕਿਸ ਤਰੀਕੇ ਨਾਲ ਕਹਾਂ, ਕਿਉਂਕਿ ਦੇਵੀ ਦਿਆਲ ਜੀ ਮੈਨੂੰ ਤਕਰੀਬਨ 35 ਸਾਲ ਹੋ ਗਏ ਇਹਨਾਂ ਨਾਲ ਜੁੜਿਆਂ ਨੂੰ।
ਜੀ।
ਜਿਹੜੀ ਅਕੈਡਮੀ ਬਣਾਈ ਸੀ, ਅਸੀਂ ਰਲ ਕੇ ਬਣਾਈ ਸੀ। ਇਹਦੇ ਬੇਟਾ ਸੁਰਗਵਾਸ ਹੋ ਗਿਆ, ਉਹਨਾਂ ਦੇ ਨਾਂ 'ਤੇ ਬਣਾਈ ਸੀ। ਇਹ ਪ੍ਰਧਾਨ ਸੀ ਇਸ ਅਕੈਡਮੀ ਦੇ, ਮੈਂ ਚੇਅਰਮੈਨ ਸੀ।
ਜੀ। ਜੀ।
ਅਤੇ ਇਹਨਾਂ ਨੂੰ ਇਹ ਸੀਗਾ ਵੀ ਮੈਂ ਇਕੱਲਾ ਹੋ ਗਿਆ ਹਾਂ ਅਤੇ ਮੈਨੂੰ ਬੱਚਿਆਂ ਦੇ ਵਿੱਚ ਰਹਿ ਕੇ ਬੜੀ ਖੁਸ਼ੀ ਮਿਲਦੀ ਹੈ।
ਜੀ।
ਤੁਸੀਂ ਅੱਜ ਵੀ ਦੇਖਦੇ ਹੋ, ਪਰ 25-30 ਬੱਚੇ ਜਿਹੜੇ ਨੇ ਇੱਥੇ ਰਹਿੰਦੇ ਨੇ, ਉਹ ਖੜ੍ਹੇ ਨੇ, ਹਰਿਆਣੇ ਤੋਂ ਨੇ, ਪੰਜਾਬ ਤੋਂ ਨੇ।
ਹੂੰ।
ਤਾਂ ਮੈਂ ਇਹਨਾਂ ਨੂੰ ਸ਼ਨੀਵਾਰ ਜਦੋਂ ਮੇਰੀ ਇਹਨਾਂ ਨਾਲ ਗੱਲ ਹੋਈ ਹੈ, ਸ਼ਨੀਵਾਰ ਮੈਨੂੰ ਫੋਨ ਆਇਆ ਵੀ ਇੱਦਾਂ ਇੱਦਾਂ ਮੇਰੀ ਸ਼ੂਗਰ ਵਧੀ।
ਜੀ।
ਮੈਂ ਕਿਹਾ ਯਾਰ ਤੂੰ ਇੱਥੇ ਹੋਸਪਿਟਲ ਆ ਜਾ, ਇੱਥੇ ਚੈੱਕ ਕਰਾਉਂਦੇ ਹਾਂ।
ਜੀ। ਜੀ।
ਕਹਿੰਦਾ ਮੈਂ ਸਵੇਰੇ ਆਊਂਗਾ। ਉਹ ਤਬੀਅਤ ਉਹਦੀ ਖਰਾਬ ਹੁੰਦੀ ਗਈ, ਕੋਈ ਬਿਮਾਰ ਨਹੀਂ ਹੋਏ ਜ਼ਿਆਦਾ, ਸ਼ੂਗਰ ਦਾ ਹੀ ਕਾਰਨ ਬਣੇ ਨੇ।
ਜੀ। ਲੱਗਦਾ ਵੀ ਹੁਣ ਇਹ ਖਿਡਾਰੀ ਨੇ ਜਿਹੜੇ ਮਤਲਬ ਬੇਸਹਾਰਾ ਜਿਹੀ ਵਾਲੀ ਗੱਲ ਹੋ ਜਾਂਦੀ ਜਦੋਂ ਉਹਨਾਂ ਦੇ ਸਿਰ ਤੋਂ ਇੱਕ ਬਾਪ ਵਰਗਾ ਕੋਚ ਉੱਠ ਜਾਵੇ।
ਨਹੀਂ, ਅਸੀਂ ਉਹਨਾਂ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਅਕੈਡਮੀ ਦਾ ਮੈਂ ਵੀ ਚੇਅਰਮੈਨ ਹਾਂ।
ਜੀ।
ਕੋਸ਼ਿਸ਼ ਸਾਡੀ ਹੋਊਗੀ, ਕਿਉਂਕਿ ਦੇਵੀ ਦਿਆਲ ਜੀ ਜਦੋਂ ਮੇਜਰ ਲੀਗ ਬਣਾਈ ਹੈ, ਸਾਰੇ ਖੜ੍ਹੇ ਨੇ ਮੇਜਰ ਲੀਗ ਵਾਲੇ, ਉਦੋਂ ਹੀ ਇਹਨਾਂ ਨਾਲ ਮੇਰੀ ਸਲਾਹ ਹੋਈ ਤਾਂ ਮੈਂ ਦੇਵੀ ਦਿਆਲ ਜੀ ਨੂੰ ਕਿਹਾ ਵੀ ਤੁਸੀਂ ਇਹਦੇ ਨਾਲ ਹੋ ਕੇ ਤਕੜੇ ਹੋ ਕੇ ਕਰੋ ਕੰਮ, ਕਿਉਂਕਿ ਪੰਜਾਬ ਕਬੱਡੀ ਐਸੋਸੀਏਸ਼ਨ ਦੇ ਵੀ ਉਹ ਜ਼ਿਲ੍ਹੇ ਦੇ ਜਨਰਲ ਸੈਕਟਰੀ ਸੀਗੇ, ਮੈਂ ਪ੍ਰਧਾਨ ਹਾਂ।
ਜੀ। ਜੀ।
ਅਤੇ ਇਹ ਜਿਹੜੀ ਮੇਜਰ ਲੀਗ ਬਣਾਈ ਹੈ, ਉਸ ਦੇ ਵਿੱਚ ਵੀ ਉਹਨਾਂ ਦਾ ਵੱਡਾ ਯੋਗਦਾਨ ਸੀ। ਜਿੱਦਾਂ ਕਿ ਆਪਣੇ ਤੋਂ ਸੰਦੀਪ ਨੰਗਲ ਅੰਬੀਆ ਚਲੇ ਗਏ, ਅਸੀਂ ਉਦੋਂ ਵੀ ਸਾਰੇ ਉਹਨਾਂ ਦੇ ਪ੍ਰੋਗਰਾਮਾਂ 'ਤੇ ਉੱਥੇ ਜਾ ਕੇ ਆਏ ਹਾਂ।
ਜੀ।
ਉਹ ਵੀ ਬੜਾ ਵੱਡਾ ਘਾਟਾ ਪਿਆ ਅਤੇ ਲੇਕਿਨ ਜ਼ਿਆਦਾ ਸਾਰਾ ਵੱਡਾ ਘਾਟਾ ਜਿਹੜਾ ਹੋਣਾ ਜਿਹੜੇ ਆਉਣ ਵਾਲੇ ਬੱਚਿਆਂ ਨੂੰ, ਕਿਉਂਕਿ 3-4 ਦਿਨ ਪਹਿਲਾਂ ਜਿਹੜੀ ਉਹਨਾਂ ਦੀ ਇਹ ਮੌਤ ਹੋਈ ਆ, ਉਸ ਤੋਂ 4 ਦਿਨ ਪਹਿਲਾਂ ਇਹ ਗਰਾਊਂਡ 'ਚ ਆ ਕੇ ਗਏ ਨੇ ਉਹ।
ਜੀ। ਜੀ।
ਅਤੇ ਹਰਿਆਣੇ ਵਾਲਿਆਂ ਨੇ ਉਹਨਾਂ ਨੂੰ ਸੱਦਿਆ ਹੋਇਆ ਸੀਗਾ ਆਪਣੇ ਸਨਮਾਨ ਲਈ ਉੱਥੇ ਫਰੀਦਾਬਾਦ, ਕਰਤਾਰ ਹੈ ਮੁੰਡਾ ਉੱਥੇ ਦਾ ਅਤੇ ਹੋਰ ਨੇ ਕਈ ਖਿਡਾਰੀ, ਉਹਨਾਂ ਨੂੰ ਸਨਮਾਨ ਕੀਤਾ। ਜਿੱਥੋਂ ਸਟਾਰਟ ਗੱਲ ਹੋਈ ਹੈ, ਉਹ ਟੀਕਾ ਲੈ ਕੇ ਜਾਣਾ ਭੁੱਲ ਗਿਆ ਇਨਸੂਲਿਨ ਦਾ।
ਜੀ।
ਜਦੋਂ ਵਾਪਸ ਆਏ ਉਦੋਂ 500 ਸ਼ੂਗਰ ਹੋ ਗਈ। ਫਿਰ ਉਹਨੂੰ ਕੰਟਰੋਲ ਕਰਦੇ ਕਰਦੇ ਅਗਾਂਹ ਲੋਹੜੀ ਆ ਗਈ, ਲੋਹੜੀ 'ਤੇ ਵੀ ਕੋਈ ਵੱਧ ਘੱਟ ਖਾਧਾ ਗਿਆ, ਸ਼ੂਗਰ ਦੇ ਵਿੱਚ ਜ਼ਿਆਦਾ, ਹੋਰ ਕੋਈ ਉਹਨਾਂ ਨੂੰ ਨੁਕਸ ਨਹੀਂ ਸੀਗਾ।
ਜੀ। ਕੀ ਸੋਚਦੇ ਸੀ ਕਬੱਡੀ ਬਾਰੇ? ਤੁਹਾਡੇ ਨਾਲ ਤਾਂ ਗੱਲਾਂ ਹੁੰਦੀਆਂ ਹੋਣੀਆਂ ਕਿ ਕਬੱਡੀ ਦੇ ਵਿੱਚ ਆਹ ਚੀਜ਼ ਦੀ ਕਮੀ ਆ ਜਾਂ ਆਹ ਚੀਜ਼ ਬਾਰੇ ਆਪਾਂ ਸਰਕਾਰਾਂ ਨਾਲ ਗੱਲ ਕਰੀਏ ਜਾਂ ਰਲ ਮਿਲ ਕੇ ਕਰੀਏ, ਕੀ?
ਨਹੀਂ, ਉਹ ਕਰਦੇ ਰਹਿੰਦੇ ਸੀਗੇ ਕਬੱਡੀ ਬਾਰੇ ਬਿਹਤਰੀ ਨੂੰ।
ਜੀ।
ਜਦੋਂ ਵੀ ਕੋਈ ਗੱਲ ਹੋਣੀ ਉਹਨਾਂ ਕਬੱਡੀ ਬਾਰੇ ਹੀ ਕਰਨੀ। ਆਹ ਗਰਾਊਂਡ ਦੇ ਵਿੱਚ ਕਈ ਮੁੱਖ ਮੰਤਰੀ ਉਹਨਾਂ ਕਰਕੇ ਆ ਗਏ, ਪ੍ਰਕਾਸ਼ ਸਿੰਘ ਬਾਦਲ ਆ ਗਿਆ, ਕੈਪਟਨ ਸਾਹਿਬ ਆ ਗਏ, ਭੱਠਲ ਆ ਗਏ, ਹੋਰ ਕਈ ਆ ਗਏ।
ਜੀ।
ਇਹ ਪਿੰਡ ਨੂੰ ਵੀ ਬੜਾ, ਪਿੰਡ ਦਾ ਵੀ ਜਿਹੜਾ ਨਾਂ ਹੈ ਕੁੱਬੇ, ਜੇ ਕਿਸੇ ਨੂੰ ਪੁੱਛਣਾ ਵੀ ਕਿਹੜਾ ਪਿੰਡ ਹੈ ਕੁੱਬੇ, ਉਹ ਦੇਵੀ ਦਿਆਲ ਵਾਲਾ।
ਜੀ।
ਅਤੇ ਸਾਡੇ ਵਾਸਤੇ ਤਾਂ ਅੱਜ ਅਸੀਂ ਕਹਿ ਸਕਦੇ ਹਾਂ ਵੀ ਉਹ ਕੁੱਬੇ ਜਿਹੜਾ ਸੀ ਉਹਨਾਂ ਕਰਕੇ ਵਸਦਾ ਸੀਗਾ।
ਇੰਡੀਆ ਤੇ ਪਾਕਿਸਤਾਨ ਦਾ ਵੀ ਮੈਚ ਉਹਨਾਂ ਵੱਲੋਂ ਇੱਥੇ ਖਿਲਾਏ ਗਏ ਨੇ ਤੇ ਇੰਟਰਨੈਸ਼ਨਲ ਕੋਚ ਵੀ ਰਹੇ ਨੇ।
ਅਸੀਂ 2002 ਤੋਂ ਲੈ ਕੇ ਲਗਾਤਾਰ ਅਸੀਂ 10-15 ਸਾਲ ਜਿਹੜੀਆਂ ਟੀਮਾਂ ਨੇ, 16 'ਚ ਵੀ ਅਸੀਂ ਲੈ ਕੇ ਗਏ ਹਾਂ, 20 'ਚ ਵੀ ਲੈ ਕੇ ਗਏ ਹਾਂ, 18 'ਚ ਵੀ ਤਿੰਨ ਪੰਜਾਬ ਕਬੱਡੀ ਐਸੋਸੀਏਸ਼ਨ ਜਿਹੜੀ ਹੈ ਏਸ਼ੀਆ ਚੈਂਪੀਅਨਸ਼ਿਪ ਅਸੀਂ ਕਰਵਾਈ ਹੈ। ਰਲ ਕੇ ਅਸੀਂ ਪਾਕਿਸਤਾਨ ਜਿੰਨੀ ਵਾਰੀ ਵੀ ਗਏ ਹਾਂ, ਇਕੱਠੇ ਗਏ ਹਾਂ। ਔਰ ਪਾਕਿਸਤਾਨ ਦੇ ਵਿੱਚ ਵੀ ਇਹਦਾ ਖਾਸ ਕਰਕੇ ਬੜਾ ਵੱਡਾ ਯੋਗਦਾਨ ਹੈ, ਜਿਹੜੀਆਂ ਟੀਮਾਂ ਬਣਾ ਕੇ ਇੱਥੋਂ ਲੈ ਕੇ ਜਾਂਦੇ ਸੀ। ਰਛਪਾਲ ਸਿੰਘ ਜੀ ਟੋਨੀ ਪਹਿਲਾਂ ਦੱਸ ਕੇ ਗਏ ਨੇ, ਇਹ ਵੀ ਉਹਨਾਂ ਦੇ ਨਾਲ ਪੁਰਾਣੇ ਬਚਪਨ ਤੋਂ ਹੀ ਜੁੜੇ ਹੋਏ ਸੀਗੇ, ਲੇਕਿਨ ਅਸੀਂ ਵੀ ਉਹਨਾਂ ਨਾਲ ਬੜਾ ਸਮਾਂ ਗੁਜ਼ਾਰਿਆ। ਐਦਾਂ ਦੇ ਇਨਸਾਨ ਨਹੀਂ ਮਿਲ ਸਕਦੇ।